ਇੱਕ ਸੀ ਸ਼ੇਰ ਅਤੇ ਇੱਕ ਸੀ ਰਿੱਛ। ਦੋਵੇਂ ਇੱਕੋ ਜੰਗਲ ਵਿੱਚ ਰਹਿੰਦੇ ਸਨ। ਇੱਕ ਦਿਨ ਦੋਹਾਂ ਨੂੰ ਬੜੀ ਭੁੱਖ ਲੱਗੀ। ਦੋਵੇਂ ਸ਼ਿਕਾਰ ਦੀ ਤਲਾਸ਼ ਵਿੱਚ ਬਾਹਰ ਨਿਕਲੇ। ਅਚਾਨਕ ਇੱਕ ਮੇਮਣਾ ਉਨ੍ਹਾਂ ਦੇ ਨਜ਼ਰੀਂ ਪਿਆ। ਦੋਵੇਂ ਉਹਦੇ 'ਤੇ ਝਪਟੇ। ਹੁਣ ਕੀ ਹੋਇਆ ਕਿ ਦੋਹਾਂ ਵਿੱਚ ਆਪਸੀ ਝਗੜਾ ਹੋ ਗਿਆ ਕਿ ਕਿਸ ਨੇ ਮੇਮਣੇ ਨੂੰ ਪਹਿਲਾਂ ਵੇਖਿਆ ਸੀ ਤੇ ਕੌਣ ਉਸ ਦਾ ਮਾਲਕ ਬਣੇ। ਉਹ ਦੋਵੇਂ ਇੱਕ ਦੂਜੇ 'ਤੇ ਟੁੱਟ ਪਏ ਅਤੇ ਲੱਗੇ ਆਪਣੇ ਦੰਦਾਂ ਤੇ ਪੰਜਿਆਂ ਨਾਲ ਇੱਕ ਦੂਸਰੇ ਨੂੰ ਵੱਢਣ ਤੇ ਮਾਰਨ। ਦੋਵੇਂ ਇੰਨੇ ਗੁੱਸੇ ਤੇ ਜੋਸ਼ ਨਾਲ ਲੜੇ ਕਿ ਲਹੂ-ਲੁਹਾਨ ਹੋ ਗਏ। ਅੰਤ ਥੱਕ ਕੇ ਅਤੇ ਉਹ ਮੁਰਦਾ ਜਿਹੇ ਹੋ ਗਏ ਅਤੇ ਮੇਮਣੇ ਦੇ ਕੋਲ ਹੀ ਧਰਤੀ 'ਤੇ ਡਿੱਗ ਪਏ। ਕੁਝ ਦੂਰ ਇੱਕ ਲੂੰਮੜ ਖੜ੍ਹਾ ਉਨ੍ਹਾਂ ਦਾ ਤਮਾਸ਼ਾ ਵੇਖ ਰਿਹਾ ਸੀ। ਉਨ੍ਹਾਂ ਨੂੰ ਲੜਦਿਆਂ ਵੇਖ ਕੇ ਉਸ ਨੇ ਇੱਕ ਦੋ ਵਾਰ ਕੋਸ਼ਿਸ਼ ਕੀਤੀ ਕਿ ਜ਼ਖ਼ਮੀ ਪਏ ਮੇਮਣੇ ਨੂੰ ਚੁੱਕ ਕੇ ਨੱਸ ਜਾਵੇ, ਪਰ ਫੇਰ ਉਹ ਡਰ ਕੇ ਪਿੱਛੇ ਹਟ ਜਾਂਦਾ ਸੀ। ਹੁਣ ਜਦੋਂ ਉਸ ਨੇ ਵੇਖਿਆ ਕਿ ਸ਼ੇਰ ਅਤੇ ਰਿੱਛ ਦੋਵੇਂ ਲੜ-ਲੜ ਕੇ ਲਹੂ-ਲੁਹਾਨ ਹੋ ਗਏ ਹਨ ਅਤੇ ਨਿਢਾਲ ਹੋ ਕੇ ਧਰਤੀ 'ਤੇ ਡਿੱਗ ਪਏ ਹਨ, ਤਾਂ ਉਹ ਛੇਤੀ ਨਾਲ ਅੱਗੇ ਵਧਿਆ ਅਤੇ ਉਨ੍ਹਾਂ ਦੇ ਸਾਹਮਣੇ ਪਏ ਹੋਏ ਮੇਮਣੇ ਨੂੰ ਚੁੱਕ ਕੇ ਜਿੰਨੀ ਤੇਜ਼ੀ ਨਾਲ ਹੋ ਸਕਿਆ ਉੱਥੋਂ ਨੱਸ ਗਿਆ। ਸ਼ੇਰ ਅਤੇ ਰਿੱਛ ਦੋਵਾਂ ਨੇ ਲੂੰਮੜ ਨੂੰ ਆਪਣਾ ਸ਼ਿਕਾਰ ਚੁੱਕ ਕੇ ਲੈ ਜਾਂਦਿਆਂ ਵੇਖਿਆ, ਪਰ ਉਨ੍ਹਾਂ ਵਿੱਚ ਇੰਨੀ ਸ਼ਕਤੀ ਨਹੀਂ ਸੀ ਕਿ ਉੱਠ ਕੇ ਉਸ ਦੇ ਮਗਰ ਜਾ ਸਕਦੇ। ਇਹ ਵੇਖ ਕੇ ਸ਼ੇਰ ਬੜੇ ਅਫ਼ਸੋਸ ਭਰੇ ਲਹਿਜੇ ਵਿੱਚ ਕਹਿਣ ਲੱਗਾ, "ਲਾਹਨਤ ਹੈ ਸਾਡੀ ਬਹਾਦਰੀ 'ਤੇ! ਅਸੀਂ ਸ਼ਿਕਾਰ ਦੀ ਖਾਤਰ ਆਪਸ ਵਿੱਚ ਲੜਦੇ ਰਹੇ ਅਤੇ ਇੱਕ ਕਮੀਨਾ ਲੂੰਬੜ ਸਾਡੇ ਮਾਰੇ ਹੋਏ ਸ਼ਿਕਾਰ ਨੂੰ ਸਾਡੀਆਂ ਅੱਖਾਂ ਦੇ ਸਾਹਮਣੇ ਲੈ ਕੇ ਤੁਰਦਾ ਹੋਇਆ। ਇਸ ਤੋਂ ਸਾਨੂੰ ਸਿੱਖਿਆ ਮਿਲਦੀ ਹੈ, ਆਪਸ ਵਿੱਚ ਨਾ ਲੜੋ, ਨਹੀਂ ਤਾਂ ਤੁਹਾਤੋਂ ਕਮਜ਼ੋਰ ਆਦਮੀ ਤੁਹਾਡੀ ਮਿਹਨਤ ਦਾ ਫਲ ਖੋਹ ਕੇ ਲੈ ਜਾਣਗੇ।